ਇਹ ਮੇਰੀ ਛੋਟੀ ਦਰਾਣੀ ਹੈ।
ਤੁਹਾਡੀ ਦਰਾਣੀ ਹੈ। ਅੱਛਾ, ਫਿਰ ਅੱਗੇ ਇਸ ਤੋਂ ਪਹਿਲਾਂ ਵੀ ਕਦੇ ਇਹਨਾਂ ਨੇ ਇਲੈਕਸ਼ਨ ਲੜੇ?
ਨਹੀਂ ਜੀ।
ਜੀ, ਕਾਕਾ ਜੀ, ਸਿਕੰਦਰ ਤੇ ਲੱਡੂ, ਜਿਵੇਂ ਇਹਨਾਂ ਦਾ ਅਸੀਂ ਸਾਰਿਆਂ ਦਾ ਹੀ ਧੰਨਵਾਦ ਬੋਲਦੇ ਹਾਂ। ਸਾਨੂੰ ਇਹੀ ਸਪੋਰਟਰ ਸਾਡੇ ਬਹੁਤ ਵਧੀਆ ਸੀ। ਬਹੁਤ ਬਹੁਤ ਵਧਾਈ ਹੋਵੇ ਵੀ ਸਾਰਿਆਂ ਹਾਂਜੀ, ਬਹੁਤ ਬਹੁਤ।
ਤੁਹਾਨੂੰ ਵਧਾਈਆਂ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨਵ ਨਿਯੁਕਤ ਬਣੀ ਮਹਿਲਾ ਐਮਸੀ ਵੱਲੋਂ ਵੰਡੇ ਲੱਡੂ, ਵੋਟਰਾਂ ਅਤੇ ਸਪੋਰਟਰਾਂ ਦਾ ਕੀਤਾ ਗਿਆ ਧੰਨਵਾਦ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਹੋਈਆਂ ਨਗਰ ਪੰਚਾਇਤ ਦੀਆਂ ਚੋਣਾਂ ਵਿੱਚ ਉਮੀਦਵਾਰ ਨਵ ਨਿਯੁਕਤ ਬਣੀ ਮਹਿਲਾ ਐਮਸੀ ਵੱਲੋਂ ਖੁਸ਼ੀ ਵਿੱਚ ਪਰਿਵਾਰ ਵੱਲੋਂ ਮਿਲ ਕੇ ਵੰਡੇ ਲੱਡੂ ਅਤੇ ਵੋਟਰਾਂ ਸਪੋਰਟਰਾਂ ਦਾ ਕੀਤਾ ਗਿਆ ਧੰਨਵਾਦ। ਦੱਸਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸੋਨੀ ਕੌਰ ਪਤਨੀ ਇਕਬਾਲ ਸਿੰਘ ਵਜ਼ੀਰ ਬਸਤੀ ਵਾਰਡ ਨੰਬਰ ਗਿਆਰਾਂ ਤੋਂ ਪਹਿਲੀ ਵਾਰ ਘੱਟ ਉਮਰ ਦੀ ਮਹਿਲਾ ਐਮਸੀ ਬਣੀ ਅਤੇ ਸ਼ਾਨਦਾਰ ਜਿੱਤ ਹਾਸਲ ਕੀਤੀ। ਉਹਨਾਂ ਦੇ ਪਰਿਵਾਰ ਵੱਲੋਂ ਮਿਲ ਕੇ ਇਸ ਖੁਸ਼ੀ ਵਿੱਚ ਲੱਡੂ ਵੰਡੇ ਅਤੇ ਵੋਟਰਾਂ ਅਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਗਿਆ। ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਅਸੀਂ ਇਸ ਵੇਲੇ ਨਵ ਨਿਯੁਕਤ ਸੋਨੀ ਕੌਰ ਅਤੇ ਸਾਡੇ ਬਹੁਤ ਪਿਆਰੇ ਇਹਨਾਂ ਦੇ ਹਸਬੈਂਡ ਮਿੱਤਰ ਇਕਬਾਲ ਸਿੰਘ ਜੀ ਦੇ ਘਰ ਮੌਜੂਦ ਆ, ਮੰਡੀ ਬਰੀਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਨਗਰ ਪੰਚਾਇਤ ਮੰਡੀ ਬਰੀਵਾਲਾ ਦੇ ਇਲੈਕਸ਼ਨ ਹੋ ਕੇ ਹਟੇ ਆ ਤੇ ਇਸ ਪਰਿਵਾਰ ਦੇ ਵਿੱਚੋਂ ਪਹਿਲੀ ਵਾਰ ਅਤੇ ਛੋਟੀ ਉਮਰ ਦੇ ਵਿੱਚ ਜਿਹੜਾ ਕਿ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ ਚੋਣ ਲੜੀ ਸੀ, ਉਹਨਾਂ ਨੇ ਬਹੁਤ ਵੱਧ ਬਹੁਮਤ ਲੈ ਕੇ ਸਾਰੇ ਐਮਸੀਆਂ ਨਾਲੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਤੇ ਉਹਨਾਂ ਦੇ ਪਰਿਵਾਰ 'ਚ ਖੜੇ ਆ ਤੇ ਇਹਨਾਂ ਦੇ ਨਾਲ ਮਿਲ ਕੇ ਖੁਸ਼ੀਆਂ ਦੀ ਸਾਂਝ ਪਾਉਂਦੇ ਆ। ਅਹ ਬੇਬੇ, ਨਾਮ ਕੀ ਮਾਤਾ ਆਪਣਾ ਜੀ?
ਮੇਰਾ ਨਾਮ ਸਰ ਸਤਵਿੰਦਰ ਕੌਰ।
ਅੱਛਾ, ਜਿਹੜੇ ਇਹ ਐਮਸੀ ਬਣੇ ਆ ਭੈਣ ਜੀ, ਤੁਹਾਡਾ ਇਹਨਾਂ ਨਾਲ ਕੀ ਰਿਸ਼ਤਾ ਹੈ?
ਇਹ ਮੇਰੇ ਛੋਟੀ ਦਰਾਣੀ ਹੈ।
ਤੁਹਾਡੀ ਦਰਾਣੀ ਹੈ?
ਹਾਂਜੀ।
ਅੱਛਾ, ਫਿਰ ਅੱਗੇ ਇਸ ਤੋਂ ਪਹਿਲਾਂ ਵੀ ਕਦੇ ਇਹਨਾਂ ਨੇ ਇਲੈਕਸ਼ਨ ਲੜਿਆ ਜੀ?
ਨਹੀਂ ਜੀ, ਪਹਿਲੀ ਵਾਰ।
ਪਹਿਲੀ ਵਾਰੀ ਲੜਿਆ, ਪਹਿਲੀ ਵਾਰੀ ਜਿੱਤ ਗਏ।
ਹਾਂਜੀ। ਹਾਂਜੀ ਹਾਂਜੀ।
ਕੀ ਮਹਿਸੂਸ ਕਰਦੇ ਹੋ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਸਾਨੂੰ ਜਨਤਾ ਨੇ ਬਹੁਤ ਪਿਆਰ ਦਿੱਤਾ। ਇਸ ਪਬਲਿਕ ਦੇ ਸਹਾਰੇ ਨਾਲ ਹੀ ਅਸੀਂ ਅੱਜ ਐਮ ਸੀ ਅਹੁਦਾ ਪ੍ਰਾਪਤ ਕੀਤਾ।
ਅੱਛਾ, ਜਿਹੜੇ ਲੋਕਾਂ ਨੇ ਬਹੁਮਤ ਦਿੱਤਾ ਉਹਨਾਂ ਨੂੰ ਕੀ ਮੈਸੇਜ ਦੇਣਾ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੋ ਵੀ ਅਸੀਂ ਉਹਨਾਂ ਦਾ, ਉਹਨਾਂ ਨੇ ਸਹਾਰਾ ਬਣੇ, ਅਸੀਂ ਵੀ ਅੱਜ ਉਹਨਾਂ ਦਾ ਸਹਾਰਾ ਬਣ ਕੇ ਚੱਲ ਰਹੇ ਹਾਂ। ਸਾਨੂੰ ਜੋ ਅੱਗੋਂ ਆਮ ਆਦਮੀ ਪਾਰਟੀ ਦੀ ਸਾਡੇ ਨਾਲ ਜੋ ਵੀ ਮਦਦ ਮਿਲੀ, ਅਸੀਂ ਉਹਨਾਂ ਨੂੰ ਵੀ ਅਧੂਰੇ ਕੰਮਾਂ ਨੂੰ ਪੂਰੇ ਕਰਾਂਗੇ।
ਓਕੇ, ਧੰਨਵਾਦ।
ਹਾਂਜੀ।
ਭੈਣ ਜੀ, ਨਾਮ ਕੀ ਤੁਹਾਡਾ?
ਸੋਨੀ ਕੌਰ ਜੀ।
ਅੱਛਾ, ਤੁਸੀਂ ਪਤਾ ਲੱਗਿਆ ਕਿ ਪਹਿਲੀ ਵਾਰ ਤੇ ਇੱਕ ਛੋਟੀ ਉਮਰ ਦੇ ਵਿੱਚ ਮਤਲਬ ਤੁਸੀਂ ਇਹ ਅਹੁਦਾ ਜਿਹੜਾ ਤੁਸੀਂ ਹਾਸਲ ਕੀਤਾ ਹੈ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ।
ਹੱਸ ਕੇ ਦਿਖਾਓ ਸਾਰੇ। ਅੱਛਾ ਬਈ, ਮਤਲਬ ਤੁਸੀਂ ਕਦੇ ਸੋਚਿਆ ਸੀ ਕਿ ਤੁਹਾਨੂੰ ਪਾਰਟੀ ਨੇ ਧੱਕੇ ਨਾਲ ਹੀ ਠੱਲਤਾ?
ਇਹਨਾਂ ਤਾਂ ਪਤਾ ਹੀ ਨਹੀਂ ਸੀ ਜੀ,
ਪਤਾ ਹੀ ਨਹੀਂ ਸੀ ਜੀ ਇਹਨਾਂ ਤੋਂ।
ਅੱਛਾ, ਤੁਹਾਨੂੰ ਕੋਈ ਪਤਾ ਨਹੀਂ ਸੀ।
ਬਸ ਜਨਤਾ ਦੇ ਮਨ ਦੀ ਖੁਸ਼ੀ ਸੀ।
ਨਹੀਂ ਜੀ।
ਅੱਛਾ, ਕਿਹੜੇ ਕਿਹੜੇ ਵਾਰਡ 'ਚ ਖੜੇ ਸੀ?
ਗਿਆਰਾਂ ਨੰਬਰ ਵਾਰਡ।
ਗਿਆਰਾਂ ਨੰਬਰ 'ਚ। ਤੇ ਫਿਰ ਕਿਵੇਂ, ਕਿੰਨੀ ਕੁ ਮੁਸ਼ਕਲ ਆਈ ਇਲੈਕਸ਼ਨ 'ਚ?
ਕੋਈ ਮੁਸ਼ਕਲ ਨਹੀਂ ਸੀ।
ਜਿਨ੍ਹਾਂ ਨੇ ਵੋਟਾਂ ਪਾਈਆਂ, ਫਿਰ ਉਹ ਕੋਈ ਬਹੁਤੀ ਮਿਹਨਤ ਤਾਂ ਨਹੀਂ ਕਰਾਈ ਉਹਨਾਂ ਨੇ, ਜਾਂ ਕੋਈ ਕਈ ਲੋਕ ਤਰਲੇ ਕਰਾਉਂਦੇ ਆ ਵੀ?
ਨਹੀਂ ਜੀ, ਨਹੀਂ, ਕੋਈ ਪਤਾ ਹੀ ਨਹੀਂ ਚੱਲਿਆ ਜੀ।
ਨਹੀਂ ਜੀ, ਸਾਨੂੰ ਕੋਈ ਪਤਾ ਹੀ ਨਹੀਂ ਚੱਲਿਆ ਜੀ ਖੁਸ਼ੀ ਨਾਲ ਤਾਂ।
ਨੇ ਵੋਟਾਂ ਪਾਈਆਂ ਉਹਨਾਂ ਨੂੰ ਤਾਂ ਕੋਈ ਮੈਸੇਜ ਦਿਓ ਨਾ ਜ਼ਰੂਰ। ਮੈਨੂੰ ਪਤਾ ਕੈਮਰੇ ਤੇ ਬੋਲੇ ਦੀ ਮੁਸ਼ਕਲ ਆਉਂਦੀ ਹੈ।
ਮੈਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਅਸਲ 'ਚ ਕਦੀ ਬਾਹਰ ਨਹੀਂ ਨਾ ਗਏ, ਕਦੀ ਵੀ ਘਰ ਘਰ ਤੋਂ ਇਲੈਕਸ਼ਨ ਲੜੇ ਤਾਂ।
ਹਾਂਜੀ ਹਾਂਜੀ। ਸੋ ਇਹ ਸਨ ਜਿਹੜੇ ਸਭ ਤੋਂ ਪਹਿਲੀ ਵਾਰੀ ਅੱਜ ਕੈਮਰੇ ਦੇ ਸਾਹਮਣੇ ਆਏ। ਕਿਉਂ ਅੱਜ ਕੱਲ੍ਹ ਪਹਿਲਾਂ ਜ਼ਗੀਰਦਾਰੀ ਸਿਸਟਮ ਦੇ ਵਿੱਚ ਅਜਿਹਾ ਮਾਹੌਲ ਸੀ ਜਦੋਂ ਕਿ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਵਿੱਚ ਇਹ ਖੁਸ਼ੀ ਦਾ ਟਾਈਮ ਆਉਣ ਹੀ ਨਹੀਂ ਦਿੱਤਾ ਜਾਂਦਾ ਸੀ। ਫਿਰ ਵੀ ਚਲੋ ਮੌਜੂਦਾ ਸਰਕਾਰ ਦਾ, ਪਾਰਟੀ ਦਾ, ਇੱਥੋਂ ਦੇ ਸਾਰੇ ਜਿੰਨੇ ਵੀ ਇਹਨਾਂ ਦੇ ਸਪੋਰਟਰ ਆ, ਸਾਡੇ ਮੀਡੀਆ ਵੱਲੋਂ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਕਿ ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਵਧੀਆ ਪੜ੍ਹੇ ਲਿਖੇ ਲੋਕਾਂ ਦੀ ਕਤਾਰ 'ਚ ਜਾ ਕੇ ਇਹਨਾਂ ਨੂੰ ਖੜ੍ਹੇ ਕੀਤਾ, ਜਿੱਥੋਂ ਜਾ ਕੇ ਕਿ ਅੱਗੇ ਜਾ ਕੇ ਜੋ ਵੀ ਸਰਕਾਰ ਦੀਆਂ ਸਹੂਲਤਾਂ ਆਉਂਦੀਆਂ ਉਹ ਪਬਲਿਕ ਤੱਕ ਲਿਆਉਣ ਵਾਸਤੇ ਤਨਦੇਹੀ ਨਾਲ ਇਹ ਵਿਸ਼ਵਾਸ ਦਵਾ ਰਿਹਾ ਪਰਿਵਾਰ ਵੀ ਲੈ ਕੇ ਆਵਾਂਗੇ। ਤੇ ਅਸੀਂ ਵੀ ਇਹ ਕਾਮਨਾ ਕਰਦੇ ਹਾਂ ਕਿ ਜਿਹੜਾ ਇੰਨੀ ਪਹਿਲੀ ਵਾਰੀ ਛੋਟੀ ਉਮਰ 'ਚ ਸਭ ਤੋਂ ਵੱਧ ਵੋਟਾਂ ਲੈ ਕੇ ਜਿਨ੍ਹਾਂ ਨੇ ਐਮ ਸੀ ਦਾ ਅਹੁਦਾ ਹਾਸਲ ਕੀਤਾ, ਇਹ ਬਹੁਤ ਮਿਹਨਤੀ ਲੋਕ ਆ, ਬਹੁਤ ਕੰਮ ਕਰਨ ਵਾਲੇ ਲੋਕ ਆ। ਇਹ ਜਿੰਨੇ ਵੀ ਪਬਲਿਕ ਦੀਆਂ ਦੁੱਖ ਸਮੱਸਿਆਵਾਂ ਮਸਲੇ ਹੈਗੇ ਆ, ਉਹਨਾਂ ਵਿੱਚ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲੈਣ ਦਾ ਭਰੋਸਾ ਦਿੱਤਾ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਮੈਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ।